ਕੀ ਮਸਲਾ ਕੀ ਹੈ ਜੀ?
ਹਾਂਜੀ, ਮੇਰਾ ਨਾਮ ਸੋਨੂ ਕੁਮਾਰ ਵਿਸ਼ਵਕਰਮਾ ਜੀ, ਮੈਂ ਸ਼ਿਵ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ।
ਸੋਨੂ ਜੀ, ਕੀ ਮਸਲਾ ਕੀ ਹੈ ਜੀ ਇਹ ਘਰ ਦਾ?
ਮਸਲਾ ਇਸ ਤਰ੍ਹਾਂ ਹੈ ਜੀ ਕਿ ਇਹ ਮੇਰਾ ਭਰਾ ਹੈ ਜੀ ਵੱਡਾ, ਇਹਨਾਂ ਦੇ ਬੱਚੇ ਤੇ ਇੱਕ ਰਾਣੀ ਦੇ ਬੱਚੇ ਹੈ, ਇਹਨਾਂ ਦੀ ਕੋਈ ਗੱਲ ਹੋਈ ਹੈ ਆਪਸ 'ਚ। ਤੇ ਰਾਣੀ ਦੇ ਦੋ ਮੁੰਡੇ ਹੈਗੇ ਆ, ਜਿਹਦਾ ਨਾਮ ਹੈਗਾ ਇੱਕ ਮਿਥੁਨ ਤੇ ਇੱਕ ਮਨੀਸ਼ ਹੈਗਾ ਜੀ। ਇਹ ਮੁੰਡਿਆਂ ਨੇ ਅੱਜ ਇਹੋ ਜਿਹੀ ਹਰਕਤਾਂ ਕਰਤੀਆਂ ਕਿ ਮਤਲਬ ਇੱਕ ਗੁੰਡਾ ਰਾਜ ਦਾ ਕੰਮ ਕੀਤਾ ਹੈ। ਗੱਡੀ ਸਾਡੀ 5 ਦਿਨ ਦੀ ਨਵੀਂ ਕਢਾਈ ਹੈ, ਉਹ ਪੂਰੀ ਡੈਮੇਜ ਕਰਤੀ ਹੈ, ਦਰਵਾਜ਼ਾ ਵਗੈਰਾ ਤੋੜਤਾ ਹੈ ਤੇ ਇਹਨਾਂ ਨੇ ਪਿਸਟਲਾਂ ਤੱਕ ਵਿਖਾਈਆਂ, ਬੱਚਿਆਂ ਨੂੰ ਵੀ ਵਿਖਾਈਆਂ, ਡਰਾਇਆ ਧਮਕਾਇਆ ਹੈ। ਅਨਲੀਗਲ ਕੰਮ ਕਰਦੇ ਹੈ, ਸਮੈਕ ਤੱਕ ਵੇਚਦੇ ਹੈ। ਤੇ ਮੈਨੂੰ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਹੈ ਕਿ ਇਹਨੂੰ ਚੀਜ਼ ਨੂੰ ਨੱਥ ਪਾਈ ਜਾਵੇ। ਬਾਕੀ ਇਸ ਤਰ੍ਹਾਂ ਹੈ ਕਿ ਸਾਡਾ ਐਡਰੈਸ ਹੈਗਾ ਜੀ ਜੋੜਾ ਫਾਟਕ 40 ਖੂਹ, ਰੋਜ਼ ਐਵਨਿਊ।
ਕੀ ਕਾਰਨ ਕੀ ਹੈ ਜੀ ਸੋਨੂ ਜੀ ਲੜਾਈ ਦਾ?
ਦੇਖੋ, ਕਾਰਨ ਕੁਛ ਨਹੀਂ ਹੈ, ਛੋਟੇ ਛੋਟੇ ਬੱਚੇ ਹੈ, ਬੱਚਿਆਂ ਨੇ ਆਪਸ 'ਚ ਖੇਡਣਾ ਹੈ, ਉਹ ਆਪਾਂ ਗੱਲ ਬਹਿ ਕੇ ਵੀ ਕਰ ਸਕਦੇ ਸੀ। ਪਰ ਜਿਹੜੀ ਰਾਣੀ ਹੈ, ਰਾਣੀ ਦੇ ਦੋ ਮੁੰਡੇ ਹੈ, ਇਹ ਨਸ਼ੇੜੀ ਟਾਈਪ ਦੇ ਬੰਦੇ ਹੈ, ਸਮੈਕ ਵੇਚਦੇ ਹੈ ਤੇ ਇਹ ਪੈ ਗਏ ਹੈ, ਮਤਲਬ ਕੋਈ ਗੱਲਬਾਤ ਨਹੀਂ ਕੀਤੀ। ਇਸ ਕਰਕੇ ਇਹ ਸਾਨੂੰ ਬਾਈ ਇਨਸਾਫ ਚਾਹੀਦਾ ਹੈਗਾ।
ਹੁਣ ਕੋਈ ਮੌਕੇ ਤੇ ਪੁਲਿਸ ਆਈ ਹੈ, ਕੋਈ ਬੰਦੇ ਫੜੇ ਗਏ ਜੀ ਕੋਈ ਮੌਕੇ ਤੇ?
ਹਾਂਜੀ, ਮੌਕੇ ਤੇ ਆਏ ਸੀ, ਪੁਲਿਸ ਆਏ ਸੀ, ਤਫਤੀਸ਼ ਕਰ ਗਏ ਆਪਣੀ। ਜੋ ਬਾਕੀ ਵੀ ਕਾਰਵਾਈ ਹੈ ਉਹ ਕਹਿੰਦੇ ਆਪਾਂ ਜੀ ਮੋਰਨਿੰਗ ਟਾਈਮ ਕਰ ਲਵਾਂਗੇ, ਕੈਮਰੇ ਵਗੈਰਾ ਚੈੱਕ ਕਰਨੇ ਉਹਨਾਂ ਨੇ। ਬਾਕੀ ਕਹਿੰਦੇ ਬਣਦੀ ਕਾਰਵਾਈ ਜ਼ਰੂਰ ਕਰਾਂਗੇ ਜੀ।
ਕੋਈ ਮੌਕੇ ਤੇ ਮੁੰਡਾ ਫੜਿਆ ਗਿਆ ਜੀ?
ਹਾਂਜੀ, ਇੱਕ ਮੁੰਡਾ ਹੈਗਾ, ਉਹਦਾ ਮੈਂ ਨਾਮ ਨਹੀਂ ਦੱਸ ਸਕਦਾ ਕਿਉਂਕਿ ਉਹ ਮੁੰਡੇ ਹੈਗੇ ਮਨੀਸ਼ ਦੇ ਯਾਰ ਦੋਸਤ ਹੈ, ਉਹੀ ਦੱਸ ਸਕਦਾ ਹੈ।
ਕੀ ਮਸਲਾ ਕੀ ਹੈ ਜੀ?
ਮੇਰਾ ਨਾਮ ਅਸ਼ੋਕ ਮੁਖੀਆ ਜੀ ਹੈ।
ਮੁਖੀਆ ਜੀ, ਕੀ ਮਸਲਾ ਕੀ ਹੈ ਇੱਥੋਂ ਦਾ ਜੀ?
ਮਸਲਾ ਇਹ ਹੈਗਾ ਜੀ, ਸਰੇਆਮ ਗੁੰਡਾਗਰਦੀ ਹੋ ਰਹੀ ਹੈ ਇਸ ਪਿੰਡ ਦੇ ਵਿੱਚ। ਇਹ ਮਾਤਰ ਸਾਥੀ ਬੰਦਾ ਹੈ, ਆਪਣੇ ਰੋਜੀ ਰੋਟੀ ਉਹ ਲੋਕ ਕਮਾਤਾ ਖਾਤਾ ਹੈਗਾ। ਬੱਚੇ, ਸਾਨੂੰ ਪਤਾ ਲੱਗਿਆ ਜੀ ਬੱਚੇ ਦੇ ਪਿੱਛੇ ਲੜਾਈ ਹੋ ਰਿਹਾ ਤੇ ਬੱਚੇ ਦੇ ਪਿੱਛੇ ਚਲੋ ਜੋ ਮਾੜੀ ਮੋਟੀ ਨਿੱਕੀ ਗੱਲਾਂ ਹੋ ਹੀ ਜਾਂਦਾ, ਤੇ ਇਹ ਜੇ ਨਹੀਂ ਜੀ ਕੋਈ ਬੰਦੂਕਾਂ ਲੈ ਕੇ, ਸਾਨੂੰ ਜਿਹੜੀ ਖਬਰ ਲੱਗੀ ਹੈ ਬੰਦੂਕਾਂ ਲੈ ਕੇ ਆਏ ਤੇ ਤਲਵਾਰਾਂ ਲੈ ਕੇ ਆਏ ਹੈ। ਇਹਨਾਂ ਦੇ ਗੱਡੀ ਵੀ ਡੈਮੇਜ ਕਰ ਗਿਆ ਤੇ ਇਹਨਾਂ ਦੀ ਪਰਿਵਾਰ ਨੇ ਮਾਰਕੁੱਟ ਵੀ ਕੀਤੀ ਹੈ। ਮਾਰਕੁੱਟ ਕਰਨ ਦਾ ਮਤਲਬ ਇਹ ਹੈ ਸਰੇਆਮ ਗੁੰਡਾਗਰਦੀ ਕਰਨ ਦੀ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈਗੀ। ਇਸ ਗਲੀ 'ਚ ਜਿੱਥੇ ਜਿੱਥੇ ਕੈਮਰਾ ਲੱਗਿਆ ਉਸ ਗਲੀ ਤੇ ਕੈਮਰਾ ਕਬਜ਼ੇ, ਜਿੱਥੇ ਬੈਕ ਗਲੀ ਹੈ ਉੱਥੇ ਤੇ ਕੈਮਰਾ ਲੱਗਿਆ ਨਹੀਂ ਹੈ, ਉੱਥੇ ਤਾਂ ਕੋਈ ਵੀ ਆ ਕੇ ਬੰਦੂਕਾਂ ਲੈ ਕੇ ਹਮਲਾ ਕਰ ਸਕਦਾ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਸਰਕਾਰ ਵੱਲੋਂ ਆ ਪ੍ਰਸ਼ਾਸਨ ਵੱਲੋਂ ਜੇ ਜਲਦੀ ਜਲਦੀ ਕਾਰਵਾਈ ਹੋਵੇ ਤੇ ਇਹਨਾਂ ਬੰਦੇ ਨੂੰ ਜਲਦੀ ਜਲਦੀ ਮੁਕੱਦਮਾ ਦਰਜ ਕਰਕੇ ਪਰਚਾ ਕੀਤਾ ਜਾਵੇ।
ਸਰ ਜੀ, ਕਲਰਾ 'ਚ ਲੜਾਈ ਹੋਈ ਸੀ ਦੋ ਧੜੇ ਦੇ ਵਿੱਚ, ਇੱਕ ਵੀਡੀਓ ਵੀ ਚੱਲਦੀ ਵੀ ਸਰ ਕਿ ਦਾਤਰ ਤੇ ਇੱਟ ਰੋੜਾ ਮੁੰਡੇ ਮਾਰਦੇ ਪਏ ਆ ਤੇ ਮੋਟਰਸਾਈਕਲ ਵੀ ਤੋੜ ਭੰਨ ਕੀਤਾ ਵਾ। ਸਰ, ਕੀ ਕਾਰਨ ਕੀ ਹੈ ਸਰ?
ਇਹ ਦੋ ਪਾਰਟੀਆਂ ਦੇ ਵਿੱਚ ਪੈਸੇ ਦੇ ਲੈਣ ਦੇਣ ਕਰਕੇ ਲੜਾਈ ਝਗੜਾ ਹੋਇਆ ਵਾ।
ਇਹਨਾਂ ਦੀ ਦਰਖਾਸਤ ਲੈ ਲਈ ਗਈ ਆ ਤੇ ਇਹਨਾਂ ਨੂੰ ਸੱਟਾਂ ਵੀ ਲੱਗੀਆਂ, ਡਾਕਟ ਕੱਢ ਕੇ ਦਿੱਤਾ ਗਿਆ ਵਾ। ਡਾਕਟਰ ਦੀ ਜੋ ਰਿਪੋਰਟ ਆਊਗੀ ਤੇ ਇਹਨਾਂ ਦੇ ਬਿਆਨਾਂ ਤੋਂ ਜੋ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਉਹ ਉਹਨਾਂ ਘਰ ਦਾ ਕਹਿਣਾ ਜੀ ਸਰ, ਉਹ ਚਿੱਟੇ ਦਾ ਸਮਾਨ ਦੇ ਕਾਰੋਬਾਰੀ ਹੈ ਤੇ ਕੋਈ ਪਿਸਤੌਲ ਤੇ ਦਾਤਰ ਤੇ ਡਰਾਉਣ ਦੀ ਧਮਕੀ ਵੀ ਦੇ ਰਹੇ ਜੀ।
ਨਹੀਂ, ਚਿੱਟੇ ਵਾਲੀ ਤੇ ਪਿਸਤੌਲ ਵਾਲੀ ਗੱਲ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ। ਬਾਕੀ ਤਫਤੀਸ਼ ਜਾਰੀ ਹੈ, ਜੋ ਵੀ ਹੋਊਗੀ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇੱਕ ਵੀਡੀਓ ਚੱਲਦੀ ਪਈ ਕਿ ਇਹਦੇ 'ਚ ਦਾਤਰ ਮਾਰਦੇ ਪਏ ਤੇ ਇੱਟ ਰੋੜਾ ਮਾਰਦੇ ਪਏ ਦਰਵਾਜ਼ੇ ਨੂੰ, ਤੇ ਕੀ ਕਾਰਵਾਈ ਸਰ ਹੁਣ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ, ਵੀਡੀਓ ਮੇਰੇ ਤੱਕ ਨਹੀਂ ਪਹੁੰਚੀ ਅਜੇ। ਇਹ ਇਹਨਾਂ ਕੋਲ ਲੈ ਲੈਂਦੇ ਹਾਂ, ਜੇ ਵੀਡੀਓ ਹੈਗੀ ਹੈ ਤਾਂ ਫਿਰ ਜੋ ਕਾਰਵਾਈ ਹੈ ਮੌਕੇ 'ਤੇ ਜਾ ਕੇ ਜਿੱਦਾਂ ਵੀ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।